ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਾਰੇ ਜਾਣੇ ਵਧੀਆ ਠੀਕ ਹੋਵੋਗੇ? ਅਸੀਂ ਵਧੀਆ ਜੀ, ਠੀਕ ਠਾਕ। ਮੈਂ ਬਣਾਉਣ ਲੱਗੀ ਹਾਂ ਆਲੂ ਮਟਰਾਂ ਦੀ ਸਬਜ਼ੀ। ਗੁਰਪਿਆਰ ਧੋਂਦੀ ਹੈ ਭਾਂਡੇ, ਮੈਂ ਮਿਰਚਾਂ ਲਿਆਵਾਂ ਨੰਨੂ, ਮਿਰਚਾਂ ਲਿਆ ਚੀਰਨ ਵਾਸਤੇ।
ਓਕੇ। ਅਸੀਂ ਬਹੁਤ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਹਾਂ ਜੀ, ਤੇ ਨਾਲੇ ਜੀ ਤੁਸੀਂ ਸਾਨੂੰ ਸਪੋਰਟ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਸਾਨੂੰ ਸਭ ਤੋਂ ਜ਼ਿਆਦਾ ਜ਼ਰੂਰੀ ਸਬਸਕ੍ਰਾਈਬ ਕਰਿਆ ਕਰੋ ਕਿ ਪਾਪਾ ਦਾ ਚੈਨਲ ਵੀ ਚੱਲਦਾ ਹੈ ਤੇ ਮੰਮਾ ਦਾ ਚੈਨਲ ਵੀ ਚੱਲਦਾ, ਤੇ ਦੋਨਾਂ ਨੂੰ ਸਪੋਰਟ ਕਰੋ ਜੀ।
ਹਾਂਜੀ, ਜ਼ਰੂਰ ਸਪੋਰਟ ਕਰਿਆ ਕਰੋ ਸਾਰੇ ਭੈਣ ਭਰਾ।
ਹੁਣ ਮੈਂ ਦੁੱਧ ਲੈ ਆਉਂਦੀ। ਹੁਣ ਮੈਂ ਲੈਣ ਚੱਲੀ ਹਾਂ ਜੀ ਦੁੱਧ।
ਸ਼ੁਕਰ ਹੈ ਅੱਜ ਟਾਈਮ ਸਿਰ ਦੁੱਧ ਲੈਣ ਚੱਲੀ ਆ, ਤੇ ਦੁਪਹਿਰੇ ਕਈ ਵਾਰ ਦੁਪਹਿਰੇ ਡੋਲਣੀ ਚੱਕ ਕੇ ਤੁਰ ਪੈਂਦੀ ਆ, ਮੈਂ ਦੁੱਧ ਲਿਆਵਾਂ। ਇੱਕ ਦਿਨ ਦੀ ਗੱਲ ਆ, ਢਾਈ ਵਜੇ।
ਨਾਲੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ।
ਹਾਂਜੀ ਹਾਂਜੀ, ਸ਼ਹੀਦੀ ਦਿਹਾੜੇ ਚੱਲਦੇ ਆ ਨਾ, ਇਸ ਕਰਕੇ ਵੀ ਅਸੀਂ ਵੀਡੀਓ ਜੀ ਜਾਣੀ ਕੀਤਾ ਬਣਾਉਣ ਨੂੰ ਬਾਬੇ ਦੇ ਹਨਾ। ਆਹ ਦਿਨਾਂ 'ਚ ਆ ਕੇ ਬੜਾ ਦੁੱਖ ਹੁੰਦਾ, ਵਾਹਿਗੁਰੂ ਨੇ ਕਿਵੇਂ ਆਪਾਂ ਨੂੰ ਇੰਨੇ ਜੋਗੀ ਕੀਤਾ ਏ। ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ। ਚਲੋ ਆਪਾਂ ਤੋਂ ਤਾਂ ਨਹੀਂ ਜਾ ਹੋਇਆ ਹਨਾ, ਵੀ ਅਸੀਂ ਤਾਂ ਦੋਨੋਂ ਹੈਂਡੀਕੈਪ ਬੈਠੇ ਆ ਦੋਨੋਂ ਮੰਜੇ ਤੇ। ਚਲੋ ਬੱਚਿਆਂ ਦਾ, ਚਲੋ ਜੀ ਆਪ ਤਾਂ ਨਹੀਂ ਜਾ ਸਕਦੇ ਹਨਾ, ਦੋਨੋਂ ਹੀ ਅਸੀਂ ਵੀ ਤੁਰ ਨਹੀਂ ਸਕਦੇ। ਬੱਚਿਆਂ ਤੇ ਚਲੋ ਵਾਹਿਗੁਰੂ ਦੀ ਬੜੀ ਕਿਰਪਾ ਹੈ, ਬੱਚਿਆਂ ਨੇ ਜ਼ਰੂਰ ਫਤਿਹਗੜ੍ਹ ਸਾਹਿਬ ਦਰਸ਼ਨ ਕਰਿਆ ਆ। ਟ੍ਰਿਪ ਟੂਰ ਗਿਆ ਸੀ, ਸਕੂਲ ਵੱਲੋਂ ਲੈ ਕੇ ਗਏ ਸੀ।
ਹਾਂਜੀ ਜੀ, ਨਾਲੇ ਅਸੀਂ ਇੱਕ ਮੈਡਮ ਨੂੰ ਬਹੁਤ ਮਿਸ ਕੀਤਾ। ਉਹਨਾਂ ਦਾ ਨਾਮ ਹੈ
ਹਾਂਜੀ, ਉਹ ਬੜੇ ਪਿਆਰੇ ਮੈਡਮ ਨੇ, ਤੇ ਰਾਣੀ ਮੈਡਮ ਜੀ।
ਉਹਨਾਂ ਦਾ ਨਾਮ ਹੈਗਾ ਰਾਣੀ ਰਾਣੀ ਮੈਡਮ। ਉਹਨਾਂ ਨੂੰ ਪਿਆਰ ਨਾਲ ਰਾਣੀ ਮੈਡਮ ਕਹਿੰਦੇ ਆ।
ਹਾਂਜੀ
ਉਹਨਾਂ ਦਾ ਪੱਕਾ ਨਾਮ ਹੈਗਾ ਬਲਜਿੰਦਰ ਮੈਡਮ ਕੌਰ,
ਹਾਂਜੀ ਹਾਂਜੀ ਹਾਂਜੀ, ਬਲਜਿੰਦਰ ਕੌਰ ਮੈਡਮ। ਹਾਂਜੀ, ਉਹ ਮੈਡਮ ਨੂੰ ਇਹਨਾਂ ਨੇ ਬਹੁਤ ਜ਼ਿਆਦਾ ਮਿਸ ਕੀਤਾ ਕਿਉਂਕਿ
ਕਿਉਂਕਿ ਉਹ ਮੈਡਮ ਹਨਾ ਸਾਰੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਆ।
ਖਾਸ ਹੀ ਆ ਆਪਣੇ ਲਈ ਤਾਂ ਜ਼ਿਆਦਾ ਹੀ ਖਾਸ ਨੇ, ਕਿਉਂਕਿ ਆਪਾਂ ਨੂੰ ਨਾ ਬੱਚਿਆਂ ਨੂੰ ਇਸ ਸਕੂਲ ਦੇ ਵਿੱਚ ਪਾਉਣ 'ਚ ਉਹਨਾਂ ਦੀ ਬੜੀ ਹੈਲਪ ਸੀਗੀ,
ਹੈਲਪ ਨਹੀਂ, ਹੈਲਪ।
ਹੈਲਪ ਕਰ ਕਰਵਾਈ ਸੀ ਉਹਨਾਂ ਨੇ।
ਕਹਿੰਦੇ ਕਿ ਆਪਾਂ ਨੂੰ ਕਹਿ ਕਹਿ ਕੇ ਲਵਾਏ ਬੱਚੇ ਵੀ ਤੁਸੀਂ ਇਹ ਸਕੂਲ ਚ ਲਾਓ, ਨਹੀਂ ਬਹੁਤ ਵਧੀਆ ਸਟਾਫ ਆ, ਅਸੀਂ ਬਹੁਤ ਪਰਵਰਿਸ਼ ਕਰਾਂਗੇ।
ਬਹੁਤ ਵਧੀਆ ਸਕੂਲ ਆ ਜੀ।
ਤੇ ਕਰ ਵੀ ਰਹੇ ਆ, ਪਰਵਰਿਸ਼ ਵੀ ਕਰ ਰਹੇ ਆ।
ਸਾਰੇ ਟੀਚਰ ਵੀ ਵਧੀਆ ਵਾ, ਪਰ ਰਾਣੀ ਮੈਡਮ ਵੀ ਵਧੀਆ, ਐਲ ਕੇ ਜੀ ਕਲਾਸ ਨੂੰ ਪੜ੍ਹਾਉਂਦੇ ਹਨ ਜੀ। ਅਸੀਂ ਇਹਨਾਂ ਤੋਂ ਪੜ੍ਹ ਪੜ੍ਹ ਕੇ ਗਏ ਆ।
ਹਾਂ, ਵਧੀਆ ਉਦੋਂ ਤੁਰ ਪਏ ਸੀ ਬੱਚੇ, ਪਹਿਲਾਂ ਜ਼ਿਆਦਾ ਨਹੀਂ ਸੀ ਪੜ੍ਹਾਈ 'ਚ, ਸਰਕਾਰੀ ਸਕੂਲ 'ਚ ਇੰਨੀ ਪੜ੍ਹਾਈ ਨਹੀਂ ਸੀ ਇਹ ਪੜ੍ਹ ਪੜ੍ਹੀ ਜਾਂਦੀ ਇਹਨਾਂ ਤੋਂ।
ਪਰ ਪ੍ਰਾਈਵੇਟ ਚ ਪੜ੍ਹਾਈ ਸੀਗੀ ਉਦੋਂ ਐਲ ਕੇ ਜੀ ਕਲਾਸ 'ਚ ਵੀ ਤੇ ਯੂ ਕੇ ਜੀ 'ਚ ਫਸਟ, ਸੈਕਿੰਡ, ਥਰਡ, ਫੋਰਥ।
ਜਦੋਂ ਇਹ ਸਕੂਲ 'ਚ ਲੱਗ ਗਏ ਜਾ ਕੇ ਤਾਂ ਫਿਰ ਤਾਂ ਬਸ ਬੜਾ ਹੀ ਵਧੀਆ ਏ ਇਹਨਾਂ ਦਾ।
ਰਾਣੀ ਮੈਡਮ ਸਾਰੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ, ਨਰਸਰੀ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ। ਸਾਰੇ ਬੱਚੇ ਉਹਨਾਂ ਦਾ ਆਦਰ ਤੇ ਬਹੁਤ ਹਨਾ, ਉਹਨਾਂ ਨੂੰ ਵੀ ਪਿਆਰ ਕਰਦੇ ਨੇ, ਉਹ ਵੀ ਸਾਨੂੰ ਬਹੁਤ ਪਿਆਰ ਕਰਦੇ ਹਨ।
ਹਾਂਜੀ। ਹਾਂਜੀ, ਬੜਾ ਹੀ ਇਹਨਾਂ ਦਾ ਮੋਹ ਪਿਆਰ ਆ ਬੱਚਿਆਂ, ਹਮੇਸ਼ਾ ਹੀ ਫੋਨ ਲਾ ਕੇ ਵੀ, ਕਾਲ ਕਰਕੇ ਵੀ, ਇਹ ਨਹੀਂ ਸਕੂਲ ਤੱਕ ਹੀ ਆ, ਕਾਲ ਕਰਕੇ ਵੀ ਹਾਲ ਚਾਲ ਪੁੱਛਦੇ ਰਹਿੰਦੇ ਆ, ਪਿਆਰੋ ਠੀਕ ਆ, ਪਿਆਰੋ ਨਾਮ ਰੱਖਿਆ ਹੋਇਆ ਆਪਣੀ ਗੁੜੀਆ ਦਾ। ਕਹਿਣਗੇ ਕਿ ਪਿਆਰੋ ਕਿਵੇਂ ਆ ਬੇਟੀ, ਬੇਟਾ ਕਿਵੇਂ ਆ, ਹਾਲ ਚਾਲ ਪੁੱਛਦੇ ਹੀ ਰਹਿੰਦੇ ਆ ਤੇ ਬਹੁਤ ਵਧੀਆ ਲੱਗਦਾ ਜਦੋਂ ਭੈਣ ਭਰਾ ਇੰਨਾ ਹਨਾ ਕਰਦੇ ਨੇ। ਤੇ ਆਪਾਂ ਨੂੰ ਚੈਨਲ 'ਚ ਵੀ ਬੜੀ ਹੈਲਪ ਕੀਤੀ ਉਹਨਾਂ ਨੇ, ਸਾਰੇ ਬੱਚਿਆਂ ਤੋਂ ਆਪਣਾ ਚੈਨਲ ਸਬਸਕ੍ਰਾਈਬ ਕਰਵਾਇਆ ਬੋਲ ਕੇ। ਪ੍ਰੇਲ ਹੁੰਦੀ ਹੈ ਜਦੋਂ, ਕਿਵੇਂ ਕੀ ਹੁੰਦਾ ਵਾ ਉਹ ਕੀ ਕਰਵਾਉਂਦੇ, ਹਾਂ ਉਦੋਂ ਉਹਦੇ ਵਿੱਚ ਬੋਲ ਕੇ ਕਰਵਾਇਆ ਬੱਚਿਆਂ ਤੋਂ ਸਾਰਿਆਂ ਤੋਂ ਵੀ ਇਹਨਾਂ ਦਾ ਚੈਨਲ ਵੀ ਆ, ਸਬਸਕ੍ਰਾਈਬ ਕਰੋ ਵਿਚਾਰਿਆਂ ਨੂੰ, ਚਲੋ ਪੜ੍ਹਾਈ ਦਾ ਹੋਵੇ ਹਨਾ।
ਅਸੈਂਬਲੀ।
ਵਧੀਆ,
ਉਹ ਸਾਡੇ ਚੈਨਲ ਨੂੰ ਵੀ ਸਪੋਰਟ ਕਰਦੇ ਆ ਤੇ ਸਾਨੂੰ ਪੜ੍ਹਾਉਂਦੇ ਵੀ ਬਹੁਤ ਜ਼ਿਆਦਾ ਹੈ।
ਬਹੁਤ ਸਪੋਰਟ ਕਰਦੇ। ਹੂੰ, ਚਲੋ ਬਹੁਤ ਹੀ ਵਧੀਆ ਮੈਡਮ ਜੀ ਨੇ, ਸਾਨੂੰ ਤਾਂ ਬਹੁਤ ਵਧੀਆ ਲੱਗਦੇ ਨੇ ਸੁਭਾਅ ਪੱਖੋਂ।
ਜੇ ਮੰਮੀ ਆਪਣੀ ਕਰ ਦਵਾਂ ਕਿ ਉਹਨਾਂ ਦੀ ਕਿਉਂ ਨਹੀਂ ਮੋੜੀ?
ਨਹੀਂ ਪੁੱਤ, ਇਹ ਹੋਰ ਆ, ਉਹ ਨੀਲੀ ਕਰਦਾ ਆਪਣੀ ਉਹਨਾਂ ਦੇ ਘਰ।
ਹਾਂ ਸੱਚ।
ਨੀਲੀ ਆ ਉਹਨਾਂ ਦੀ, ਦੇਖ ਕੇ ਆਓ ਜੇ ਆਪਣੀ ਤੇ ਹੁੰਦੀ ਠੀਕ ਆ, ਨਹੀਂ ਤਾਂ ਫਿਰ ਉਹਨਾਂ ਦੀ ਵਾਪਸ ਕਰਕੇ ਆਓ।
ਠੀਕ ਹੈ ਜੀ।
ਹੁਣ ਤੁਸੀਂ ਲੈ ਚੱਲੇ ਆ ਦੁੱਧ?
ਹਾਂ, ਦੁੱਧ ਤਾਂ ਮੈਂ ਰੱਖਿਆ ਦਾ ਸੀ ਡੋਲ ਲਈ, ਉਹਨਾਂ ਨੇ ਪਾਤਾ ਹੋਊਗਾ ਦੁੱਧ, ਕਿਉਂਕਿ ਉਹ ਚੋਈ ਜਾਂਦੇ ਸੀਗੇ ਮੱਝ ਦਾ ਜਾਂ ਪਤਾ ਨਹੀਂ ਗਾਂ ਦਾ, ਪਤਾ ਨਹੀਂ ਕਿਹਦਾ ਚੋਂਦੇ ਸੀ।
ਰੱਖਿਆ ਅੰਦਰ ਡੋਲ ਨੀ। ਹੁਣ ਮੈਂ ਆਲੂ ਮਟਰਾਂ ਦੀ ਬਣਾਵਾਂ ਸਬਜ਼ੀ, ਤੜਕਾ ਲਾਉਣ ਲੱਗੀ ਆ।
ਉਹ ਲੈ ਕੇ ਚੱਲੀ।
ਤੁਸੀਂ ਚੱਲੇ?
ਹਾਂ, ਬਸ ਮੈਂ ਆ ਗਈ। ਹੁਣ ਨਾ ਵੀ ਰੁਕ ਗਿਆ।
ਮਨਮੀਤ ਗਿਆ ਸੀ ਜੀ ਖੇਤ ਗੁੱਡੇ ਡਾਉਣ ਵਾਸਤੇ, ਤੇ ਇੱਥੇ ਅਸੀਂ ਬਲੌਗ ਦਾ ਕਰਦੇ ਹਾਂ ਐਂਡ। ਉਹ ਵੀ ਵੀਡੀਓ ਆਪਾਂ ਵਿੱਚ ਲਾਵਾਂਗੇ ਜੀ।
ਜ਼ਰੂਰ ਸਾਰੀ ਵੀਡੀਓ ਨੂੰ ਸਾਥ ਦਿਓ, ਪੂਰੀ ਵੀਡੀਓ ਜ਼ਰੂਰ ਸਾਰੇ ਭੈਣ ਭਰਾ ਵੇਖਿਆ ਕਰੋ ਹਨਾ। ਆਪਾਂ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਸਾਰੇ ਭੈਣ ਭਰਾ, ਤੁਹਾਡੀ ਸਪੋਰਟ ਨਾਲ ਹੀ ਆ ਅੱਗੇ ਦੀ ਅੱਗੇ ਜਾਣਾ ਹੈ। ਜਿਵੇਂ ਤੁਸੀਂ ਇੱਥੋਂ ਤੱਕ ਲੈ ਕੇ ਆਏ ਆ, ਅੱਗੇ ਤੱਕ ਵੀ ਸਾਰੇ ਭੈਣ ਭਰਾਵਾਂ ਨੇ ਤੁਸੀਂ ਲੈ ਕੇ ਜਾਣਾ। ਸਾਰੇ ਭੈਣ ਭਰਾਵੋ ਜ਼ਰੂਰ ਪੂਰੀ ਵੀਡੀਓ ਨੂੰ ਵਾਚ ਕਰਿਆ ਕਰੋ।
ਇੱਕ ਵਾਰ ਦੁਬਾਰਾ ਫਿਰ ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਜੀ।
ਤੁਹਾਡੀ ਪੂਰੀ ਵੀਡੀਓ ਵੇਖਣ ਦੇ ਨਾਲ ਹੀ ਸਾਨੂੰ ਬਹੁਤ ਵੱਡੀ ਸਪੋਰਟ ਤੁਹਾਡੀ ਭੈਣ ਭਰਾਵਾਂ ਦੀ ਮਿਲ ਜਾਂਦੀ ਹੈ। ਸਾਰੇ ਜਾਣੇ ਜ਼ਰੂਰ ਇਸ ਗੱਲ ਨੂੰ ਸਮਝਿਆ ਕਰੋ, ਆਪਣੀ ਮਜਬੂਰੀ ਦੇਖਿਆ ਕਰੋ ਕਿ ਅਸੀਂ ਕਿਸ ਤਰ੍ਹਾਂ ਹੈ ਨਾ, ਕਿ ਕਿਹੜੀ ਕੰਡੀਸ਼ਨ ਦੇ ਵਿੱਚ ਆ ਕੇ ਅਸੀਂ ਬਲੌਗ ਬਣਾ ਰਹੇ ਹਾਂ ਹੈ ਨਾ, ਤੁਹਾਨੂੰ ਪਤਾ ਹੀ ਆ।
ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਯੂਟਿਊਬ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਮੇਰੇ ਵੀਰ ਭਰਾਵਾਂ ਦਾ, ਜਿਹੜੇ ਕਿ ਸਾਨੂੰ ਇੰਨੀ ਸਪੋਰਟ ਕਰਦੇ ਹਨ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਯੂਟਿਊਬ ਚੈਨਲ ਦਾ ਦਿਲ ਦੇ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਮੇਰੇ ਭੈਣ ਭਰਾ ਡਿਊਟੀਆਂ ਸੇਵਾਵਾਂ ਨਿਭਾ ਰਹੇ ਨੇ, ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਉਹਨਾਂ ਦੇ ਪਰਿਵਾਰਾਂ ਨੂੰ ਤੰਦਰੁਸਤੀ ਰੱਖੇ, ਕਮਾਈ 'ਚ ਵਾਧੇ ਕਰੇ, ਨਾਮ ਦੀ ਦਾਤ ਬਖਸ਼ੇ ਜੀ। ਯੂਟਿਊਬ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਆ ਸਾਰੇ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਅਤੇ ਮੈਂ ਅੱਜ ਬੱਚਿਆਂ ਨੂੰ ਲੈ ਕੇ ਆਇਆ ਬਾਹਰ, ਇਹ ਬਾਹਲੀ ਜਿੱਦ ਕਰ ਰਹੇ ਸੀਗੇ ਵੀ ਅਸੀਂ ਅੱਜ ਗੁੱਡਾ ਚੜਾ ਪਤੰਗ ਚੜ੍ਹਾਉਣਾ ਹੈ। ਮੈਂ ਇਹਨਾਂ ਨੂੰ ਆਖਿਆ ਸੀ ਆਪਾਂ ਥੋੜ੍ਹੀ ਜਿਹੀ ਵਾਟ ਚੱਲੇ ਹਾਂ, ਉੱਥੇ ਤੁਹਾਡਾ ਪਤੰਗ ਅਸੀਂ ਚੜ੍ਹਵਾ ਦੇਵਾਂਗੇ ਆਪਣੇ ਖੇਤ। ਤਾਏ ਕੇ ਉਹਨਾਂ ਦੇ ਕੋਲੇ ਗਏ ਹੋਏ ਆ, ਉਹ ਵੀਰ ਪੱਠੇ ਵੱਢ ਰਹੇ ਆ ਅਤੇ ਮੈਂ ਕਿਹਾ ਵੀ ਚਲੋ ਉੱਥੇ ਥੋੜ੍ਹਾ ਦਸ ਮਿੰਟ ਤੁਹਾਡੇ ਲਵਾ ਆਉਣਾ। ਪਹਿਲਾਂ ਮੈਂ ਗਿਆ ਹੋਇਆ ਸੀਗਾ ਸਿਲੰਡਰ ਪੁੱਛਣ ਕਿਸੇ ਵੀਰ ਦਾ, ਮੈਂ ਸਿਲੰਡਰ ਖਾਲੀ ਲਿਆ ਸੀ, ਉਹ ਗੈਸ ਭਰਵਾਇਆ ਸੀ ਉਹ, ਅਤੇ ਮੈਂ ਪਤਾ ਕਰਨ ਗਿਆ ਸੀ ਅਤੇ ਉਹ ਬਾਹਰ ਨਹੀਂ ਖੋਲ੍ਹਿਆ ਸੀ ਉਹਨਾਂ ਨੇ, ਕਿਤੇ ਗਏ ਹੋਏ ਹੋਣਗੇ। ਅਤੇ ਉਹ ਫਿਰ ਮੈਂ ਜਦੋਂ ਵਾਪਸ ਮੁੜਨ ਲੱਗਾ ਤਾਂ ਇੱਕ ਵੀਰ ਅੱਡੇ 'ਤੇ ਬੈਠਾ ਸੀ, ਉਹ ਮੈਨੂੰ ਕਹਿੰਦਾ ਵੀ ਦਸ ਪੰਦਰਾਂ ਮਿੰਟ ਵੇਟ ਕਰ ਲਾ, ਆਈ ਜਾਣਾ ਉਹਨਾਂ ਨੇ, ਫਿਰ ਫਿਰ ਗੇੜਾ ਲਾਏਗਾ। ਫਿਰ ਮੈਨੂੰ ਬੱਚੇ ਫੋਨ ਮਗਰੋਂ ਲਾਉਣ ਲੱਗ ਗਏ ਵੀ ਤੂੰ ਜਲਦੀ ਆ ਜਾ। ਮੈਂ ਕਿਹਾ ਵੀ ਠੀਕ ਹੈ, ਮੈਂ ਆ ਜਾਂਦਾ। ਅਤੇ ਫਿਰ ਮੈਂ ਬੇਟੇ ਨੂੰ ਨਾਲ ਲੈ ਕੇ ਆ ਗਿਆ। ਬਾਕੀ ਆਪਾਂ ਹੱਦ ਤੋਂ ਬਾਹਰ ਨਹੀਂ ਜਾਂਦੇ, ਕਿਉਂ ਸਮਾਂ ਬਹੁਤ ਜ਼ਿਆਦਾ ਖਰਾਬ ਆ ਜੀ, ਭਿਆਨਕ ਆ ਸਮਾਂ। ਅਤੇ ਆਪਾਂ ਇਹ ਨਹੀਂ ਵੀ ਬੱਚੇ ਨੂੰ ਬਾਹਲੀ ਦੂਰ ਲੈ ਕੇ ਜਾਂਦੇ ਆ ਨਾ, ਆਪਾਂ ਤਾਂ ਸਿਰਫ ਆਪਣੇ ਘਰਾਂ ਘਰਾਂ ਦੇ ਏਰੀਏ ਦੇ ਵਿੱਚ ਹੀ ਰੱਖਦੇ। ਜੇ ਜਾਣਾ ਤਾਂ ਮੈਂ ਇਕੱਲਾ ਜਾਂਦਾ, ਨਹੀਂ ਮੈਂ ਬੱਚੇ ਨੂੰ ਵਾ ਬਾਹਲੀ ਵਾਟ ਨਹੀਂ ਲਗਿਆ। ਇਸ ਕਰਕੇ ਅਤੇ ਮੈਂ ਬੱਚਿਆਂ ਨੂੰ ਆਖਿਆ ਵੀ ਤੁਸੀਂ ਆਪਦੇ ਹੱਦ ਹੱਦ ਦੇ ਵਿੱਚ ਹੀ ਰਹਿਣਾ ਅਤੇ ਮੈਂ ਤੁਹਾਨੂੰ ਦੂਰ ਨਹੀਂ ਲਿਜਾ ਸਕਦਾ, ਠੀਕ ਹੈ ਜੀ। ਬਾਕੀ ਬੱਚੇ ਆਪਣੇ ਬਹੁਤ ਸਿਆਣੇ ਆ, ਪਰਮਾਤਮਾ ਦੀ ਕਿਰਪਾ, ਮੰਨ ਜਾਂਦੇ ਆ। ਅਤੇ ਬਾਕੀ ਘੂਰਨਾ ਵੀ ਬਾਹਲਾ ਬੱਚੇ ਨੂੰ ਨਹੀਂ ਲੋੜ ਪੈਂਦੀ, ਕਿਉਂ ਜੇ ਬੱਚਾ ਅੱਖਾਂ ਦੀ ਘੂਰ ਹੀ ਮੰਨ ਜਾਵੇ ਤਾਂ ਬਹੁਤ ਬਾਹਲੀ ਬਿਹਤਰ ਗੱਲ ਹੈ। ਦੂਸਰੀ ਗੱਲ ਹੈ ਵੀ ਇਕੱਲੇ ਕੁੱਟਣ ਨਾਲ ਬੱਚੇ ਨਹੀਂ ਸੁਧਰਦੇ, ਬੱਚਿਆਂ ਨੂੰ ਪਿਆਰ ਅਤੇ ਸਤਿਕਾਰ ਦੇ ਨਾਲ ਜਿਵੇਂ ਵੀ ਮਰਜ਼ੀ ਲਾ ਲਓ ਲੱਗ ਸਕਦੇ ਹੈ। ਜੇ ਆਪਾਂ ਬਾਹਲਾ ਕੁੱਟਾਂ ਮਾਰਾਂਗੇ ਫਿਰ ਵੀ ਅਗਲਾ ਕਹੂਗਾ ਵੀ ਤੁਸੀਂ ਆਪਦੇ ਬੱਚਿਆਂ ਨੂੰ ਬਾਹਲਾ ਘੂਰਦੇ ਆ, ਡਾਂਟਦੇ ਆ, ਤਾਂਹੀਓ ਇਹ ਪੰਜਾ ਪੜ੍ਹਾਈ ਤੋਂ ਪਿੱਛੇ ਹੋਣਗੇ ਜਾਂ ਇਹ ਕੰਮ ਤੋਂ ਪਿੱਛੇ ਹੋਣਗੇ, ਹੈ ਨਾ। ਕਈ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ। ਤਾਂ ਕਰਕੇ ਆਪਾਂ ਇਹ ਚੀਜ਼ ਨੂੰ ਆਪਦੇ ਤੌਰ ਤਰੀਕੇ ਦੇ ਨਾਲ ਹੀ ਆਪਾਂ ਵਰਤਣਾ, ਤਾਂ ਕਿ ਕਿਸੇ ਨੂੰ ਪਤਾ ਨਾ ਚੱਲ ਸਕੇ ਵੀ ਕੀ ਇਹ ਕਰ ਰਹੇ ਆ ਕੀ ਨਹੀਂ, ਹੈ ਨਾ। ਹੁਣ ਜੇ ਆਪਾਂ ਬੱਚਿਆਂ ਨੂੰ ਲਾਵਾਂ ਡੋਰ ਰੱਖ ਦਿਆਂਗੇ, ਬੱਚੇ ਬਹੁਤ ਜ਼ਿਆਦਾ ਸਮਾਂ ਮਾੜਾ, ਬੱਚੇ ਬੱਚਾ ਬੱਚਿਆਂ ਦੇ ਨਾਲ ਅਗਾਂਹ ਚਲਾ ਜਾਵੇ, ਹੈ ਨਾ। ਅਤੇ ਬਾਕੀ ਹਜੇ ਤਾਂ ਸੱਚੇ ਪਾਤਸ਼ਾਹ ਦੀ ਬਹੁਤ ਜ਼ਿਆਦਾ ਕਿਰਪਾ, ਸਾਡੇ ਨੌਜਵਾਨ ਜਿੰਨੇ ਵੀ ਨੌਜਵਾਨ ਆਪਣੇ ਘਰਾਂ ਦੇ ਆ, ਉਹ ਸਾਰੇ ਇੱਕ ਥਾਂ ਆਪਣੇ ਘਰਾਂ ਦੇ ਵਿੱਚ ਹੀ ਰਹਿੰਦੇ ਆ। ਅਸੀਂ ਕਿਸੇ ਪਾਸੇ ਜਾਂ ਕਿਸੇ ਪੱਤੀ ਦੇ ਵਿੱਚ ਨਹੀਂ ਜਾਂਦੇ, ਭਾਵੇਂ ਦਿਨ ਹੋਵੇ ਭਾਵੇਂ ਛਾਂ ਰਾਤ ਨੂੰ ਹੋਵੇ, ਅਸੀਂ ਕਿਸੇ ਪਾਸੇ ਸਾਡੇ ਨੌਜਵਾਨ, ਮੇਰੇ ਵੀਰ, ਮੇਰੇ ਬਜ਼ੁਰਗ, ਸਾਰੇ ਅਸੀਂ ਇੱਕ ਫੱਟਾ ਸਾਂਝਾ ਬਣਾਇਆ ਹੋਇਆ, ਉਸ ਦੇ ਉੱਤੇ ਅਸੀਂ ਸਾਰੇ ਬੈਠੇ ਹੁੰਦੇ ਹਾਂ, ਗੱਲਾਂ ਬਾਤਾਂ ਕਰ ਰਹੇ ਹੁੰਦੇ ਹਾਂ, ਸਾਰੇ ਇਕੱਠੇ ਹੁੰਦੇ ਹਾਂ, ਪਰ ਅਸੀਂ ਇੱਕ ਦੂਜੇ ਦੇ ਪਿੰਡਾਂ ਦੇ ਵੱਲ ਨਹੀਂ ਜਾਂਦੇ। ਅਤੇ ਇਸ ਤਰ੍ਹਾਂ ਕਰਕੇ ਆਪਾਂ ਸਾਰਿਆਂ ਨੂੰ ਕੰਟਰੋਲ ਦੇ ਵਿੱਚ ਰੱਖੀਦਾ। ਇਹ ਗੁੱਡਾ ਪੁੱਤ ਦਸਾਂ ਦਾ ਆਇਆ ਸੀ ਗਣੀ, ਪੰਜਾਂ ਦਾ ਸੱਚ।
ਆਹ ਬੱਚੇ ਹੁਣ ਗੁੱਡੇ ਚੜਾਈ ਜਾ ਰਹੇ ਆ, ਵੇਖੋ। ਆਹ ਸਾਡਾ ਮਨਵੀਰ, ਉਹ ਬਾਈ ਪੱਠੇ ਵੱਢੀ ਆ ਰਹੇ ਆ। ਤੇ ਹੁਣ ਮੈਨੂੰ ਘੱਲਿਆ ਇਹਨੇ ਡਾ ਡੋਰ ਲੈਣ, ਹੁਣ ਮੈਂ ਆ ਸੌਰੀ ਟੇਪ ਰੋਲ ਲੈਣ, ਉਹ ਮੈਂ ਚੱਲਿਆ ਹੁਣ ਲੈਣ। ਤੇ ਪਤਾ ਨਹੀਂ ਇਹ ਕੀ ਕਰਦੇ ਜਵਾਕ। ਚਲੋ ਜੀ, ਆਪਾਂ ਤਾਂ ਇਹੀ ਗੱਲ ਕਹਿੰਦੇ ਆ, ਪਰਮਾਤਮਾ ਸਭ ਨੂੰ ਦੇਵੇ, ਠੀਕ ਹੈ ਜੀ। ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਸਾਰੇ ਭੈਣ ਭਰਾਵਾਂ ਤੇ ਤੇ ਬੱਚਿਆਂ ਤੇ। ਤੇ ਮੈਂ ਇੱਕ ਗੱਲ ਹੀ ਸੋਚਦਾ ਹੁੰਦਾ ਵੀ ਆਪੇ ਬ- ਬੱਚਿਆਂ ਦੀ ਖੁਸ਼ੀ ਹੈ ਤਾਂ ਆਪਣੀ ਖੁਸ਼ੀ ਹੈ, ਜੇਕਰ ਬੱਚਿਆਂ ਦੀ ਖੁਸ਼ੀ ਨਹੀਂ ਹੈ ਤਾਂ ਫਿਰ ਆਪਣੀ ਵੀ ਨਹੀਂ ਹੈ। ਸੋ ਇਸ ਤਰ੍ਹਾਂ ਆਪਾਂ ਇਹ ਨਹੀਂ ਆਂਦੇ ਵੀ ਬੱਚੇ ਨੂੰ ਬਾਹਲਾ ਲਾਡ ਲਡਾਓ, ਬੱਚੇ ਨੂੰ ਬਾਹਲਾ ਸੁਖਾਲਾ ਨਾ ਰੱਖੋ, ਠੀਕ ਹੈ। ਬੱਚੇ ਨੂੰ ਕੇਰਾਂ ਖੁੱਲ੍ਹ ਨਾ ਦਿਓ ਵੀ ਤੂੰ ਜਿੱਥੇ ਮਰਜ਼ੀ ਯਾਦ ਜਾ ਸਕਦਾ ਹੈ ਨਾ, ਇੱਦਾਂ ਦੀ ਵੀ ਕੋਈ ਗੱਲ ਨਹੀਂ ਕਰਨੀ। ਤੇ ਫਿਰ ਆਪਾਂ ਨੂੰ ਐਂ ਔਖਾ ਜਿਹਾ ਹੋ ਜਾਂਦਾ, ਹੋਰ ਨਹੀਂ ਗੱਲ। ਤੇ ਹੋਰ ਜੀ, ਤੇ ਆ ਬਾਈ ਮਖੌਲ ਕਰਦਾ, ਆਂਦਾ ਕਿ ਤੂੰ ਮੂਹਰੇ ਦਾ ਮੂਹਰੇ। ਮੈਂ ਕਿਹਾ ਬਾਈ ਮੂਹਰੇ ਦੇ ਮੂਹਰੇ। ਵਿੱਚ ਨਹੀਂ ਵੜਨਾ, ਵਿੱਚ ਨਹੀਂ ਵੜਨਾ, ਹੌਲੀ ਹੌਲੀ ਵੱਟ ਤੇ ਦੂਰ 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 ਰਹੋ, ਦੂਰ ਆ। ਤੇ ਆ ਬਾਈ ਦੀ ਕੋਠੀ ਤਿਆਰ ਹੋ ਰਹੀ ਹੈ। ਮੈਂ ਚੱਲਿਆ ਹੁਣ ਘਰ ਨੂੰ ਟੇਪ ਰੋਲ ਲੈਣ, ਤੇ ਇਸ ਤਰ੍ਹਾਂ ਕਰਕੇ ਵੀ ਮੈਂ ਟੇਪ ਰੋਲ ਲੈ ਕੇ ਵਾਪਸ ਚੱਲਾਂਗਾ। ਤੇ ਆ ਵੀ ਆ ਸਾਡੇ ਸਾਰੇ ਘਰ ਸਕੇ ਹੀ ਨੇ, ਠੀਕ ਹੈ, ਸੱਤ ਅੱਠ ਘਰ ਆ। ਤੇ ਇਸ ਤਰ੍ਹਾਂ ਕਰਕੇ ਵੀ ਮੈਂ ਚੱਲਿਆ ਹੁਣ ਟੇਪ ਰੋਲ ਲੈਣ, ਮੈਂ ਆ ਗਿਆ ਨੇੜੇ ਜਮਾਂ ਹੀ। ਚਲੋ ਠੀਕ ਹੈ ਜੀ।